ਬਗਾਨਾ ਬੋਝ ਭੈਣ ਜੀ ਚੁੱਕਿਆ ਜਾਂਦਾ ਵਾ? ਜਿੰਨੀ ਮਹਿੰਗਾਈ ਆ, ਆਪਣੇ ਖਰਚੇ ਪੂਰੇ ਹੁੰਦੇ ਆ। ਕੋਲੋਂ ਤਾਂ ਨਹੀਂ ਅਸੀਂ ਲਾ ਸਕਦੇ ਦੁੱਕਾ ਵੀ ਇਹਨਾਂ ਤੇ।
ਉਹ ਕੁਝ ਨਹੀਂ, ਉਦਾਂ ਹੀ ਜਾਣਾ ਵਾ।
ਤੈਨੂੰ 500 ਦੀ ਪਈ ਆ, ਮੈਂ ਇੱਥੇ ਲੱਖਾਂ ਦਾ ਹਿਸਾਬ ਲਾ ਕੇ ਬੈਠੀ ਆ। ਤੈਨੂੰ ਮੈਂ ਕਿੰਨੀ ਵਾਰਾਂ ਵੱਢਿਆ ਵਾ ਵੀ ਲਵਲੀ ਵੱਲ ਜਾਇਆ ਕਰ।
ਮੰਮੀ, ਕੱਲ ਵੀ ਗਿਆ ਸੀ, ਉਹ ਇਕੱਠੇ ਪਨੀਰੀ ਵੇਖਣ ਗਏ ਆਪਾਂ ਦੋਵੇਂ ਜਣੇ।
ਮੁੰਡਿਆਂ ਨੇ ਤੈਨੂੰ ਕੱਖ ਨਹੀਂ ਗਾ ਦੇਣਾ।
ਹਾਂਜੀ।
ਉਹਨੂੰ ਆਪਣੇ ਪਿੱਛੇ ਲਾ, ਇਹੋ ਜਿਹਾ ਯਕੀਨ ਬਣਾ ਵੀ ਜੇ ਤੂੰ ਮਾੜੀ ਜਿਹੀ ਵੀ ਗੱਲ ਕਹੇ, ਤੇਰੀ ਉਸੇ ਵੇਲੇ ਉਹ ਮੰਨ ਲੇ।
ਭਾਜੀ, ਤੁਸੀਂ ਤੇ ਕਰਨ ਦੇ ਸਾਰੇ ਜਣੇ, ਪਰ ਇਹ ਆ ਵੀ ਪਿਓ ਦੀ ਜਗ੍ਹਾ ਥੋੜੀ ਕੋਈ ਲੈ ਸਕਦਾ ਵਾ, ਜਿੱਥੇ ਉਹਨੇ ਹੱਲਾਸ਼ੇਰੀਆਂ ਦੇ ਦੇਣੀਆਂ।
ਲਵਲੀ, ਮੈਨੂੰ ਪਤਾ ਵਾ। ਚੱਲ ਇਹ ਆਪਾਂ ਹੌਸਲੇ ਦੇ ਸਕਦੇ ਹਾਂ, ਹੋਰ ਕੀ ਕਰਨਾ।
ਇਹ ਪੈਲੀ ਦੇ ਪਿੱਛੇ ਪਈ ਆ, ਐਡੀ ਛੇਤੀ ਹੱਥ ਆਉਣ ਵਾਲੀ ਨਹੀਂ ਉਹ।
ਉਹ ਕੋਈ ਗੱਲ ਨਹੀਂ, ਮੁੰਡਾ ਤੇ ਕਦੀ ਗਿਆ ਹੀ ਨਹੀਂਗਾ ਬਾਹਰ, ਉਹਨੂੰ ਪੈਲੀ ਦਾ ਕੀ ਪਤਾ ਵੀ ਕਿੱਥੋਂ ਨਾ ਹੋਣੀ ਤੇ ਕੀ ਹੋਣਾ ਤੇ ਕੀ ਨਹੀਂ ਹੋਣਾ। ਉਹ ਸਾਰੇ ਕੰਮ ਤੁਸੀਂ ਕਰਨੇ ਆ।
ਉਹ ਮੈਂ ਤੇ ਕਰਨੇ ਆ, ਫੁੱਫੜ ਜੀ ਹੈਗਾ ਵਿੱਚ।
ਕੋਈ ਗੱਲ ਨਹੀਂ, ਫੁੱਫੜ ਨੂੰ ਹੀ ਮੂੰਹ ਹੀ ਨਹੀਂ ਲਾਉਣਾ ਹੁਣ ਆਊਗਾ ਤੇ।